ਫੜ ਜਾ।
ਸਾਰਿਆਂ ਨੂੰ ਕਿਹਾ ਵੇ ਆਪਣਾ।
ਹਾਂ, ਆਫਰ ਕਰੀ ਹੋਈ ਆ ਪੂਰੀ।
ਪ੍ਰੋਗਰਾਮ ਹੈ, ਹਰੀ ਮਿਰਚ ਚੱਲ ਜਾਣੀ ਹੈ।
ਪੂਰੀ ਆਫਰ, ਠੀਕ ਆ ਗੱਲ ਫਿਰ।
ਬੁੜੇ ਬਾੜੇ ਦਾ ਭੋਗ ਹੈ ਕਿਸੇ ਦਾ।
ਕਿਵੇਂ ਮਿੱਤਰੋ, ਮਿਲ ਗਿਆ ਮਿੱਤਰੋ ਪਰਸ ਆਪਣਾ, ਪੈਸੇ ਨਹੀਂ ਮਿਲੇ, ਬਾਕੀ ਚੱਲ ਕਾਗਜ਼ ਪੱਤਰ, ਪੈਨ ਪੂਨ ਕਾਰਡ ਆ।
ਲੋ ਵੀ ਮਿੱਤਰੋ, ਫੇਰ ਹੋ ਗਏ ਇਕੱਠੇ ਬਾਈ ਪ੍ਰੀਤ ਨਾਲ, ਚੱਲੇ ਬਰਨਾਲੇ, ਇੰਟਰਵਿਊ ਆ ਬਾਈ ਨਾਲ ਆਪਣਾ।
ਪੂਰਾ ਬਣਾਈ ਬੈਠੇ ਨੇ ਇਹਦਾ ਪ੍ਰੋਗਰਾਮ, ਨੈਟ ਨੁੱਟ ਪੂਰਾ। ਵਾਲੀਬਾਲ ਖੇਡਦੇ ਹੁੰਦੇ ਨੇ ਬਾਈ, ਕੀ ਖੇਡਦੇ ਨੇ? ਹਾਂ ਸੁੱਕੀ, ਹੁਣ ਸੁਨੇਹਾ ਦੇ ਆਪਣੇ ਦਰਸ਼ਕਾਂ ਨੂੰ ਕੋਈ। Welcome to my vlog, ਤੁਹਾਡਾ ਸਵਾਗਤ ਹੈ ਜੀ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ 171ਵਾਂ ਦਿਨ। ਕੌਣ ਆ? ਇਹ ਕਾਹਨੂੰ ਜਾਂਦੇ ਕਰਾਂਗੇ ਮਿੱਤਰੋ ਰਨਿੰਗ, ਮੈਂ ਤੇ ਮੰਨਾ ਚੱਲਦੇ ਆ, ਨਾਲ ਗਾਣੇ ਚੱਲੀ ਜਾਂਦੇ ਨੇ ਸਾਡੇ। ਫਿਰ ਟੇਕਿਆ ਜੀ ਮੱਥਾ ਗੁਰਦੁਆਰੇ। ਫੇਰ ਲਾਈਆਂ ਜੀ ਐਕਸਰਸਾਈਜ਼ਾਂ ਮੈਂ ਤੇ ਮੰਨੇ ਨੇ, ਜੰਪਿੰਗ ਜੀ ਕਰੀ ਆ ਕਰੀਆਂ। ਕਰੇ ਰਨਿੰਗ ਜੀ ਮੈਂ ਤੇ ਮੰਨਾ, ਸਭੀ ਨਹੀਂ ਜਾਂਦਾ ਸਾਡੇ ਨਾਲ, ਗੁੱਸੇ ਆ ਇਹ। ਕਦੋਂ ਜਾਇਆ ਕਰੇਗਾ?
ਜਾਇਆ ਕਰਾਂਗੇ, ਕੰਮ ਨਿਬੇੜ ਲਈਏ।
ਕੰਮ ਨਿਬੇੜ ਲਈਏ ਕਹਿੰਦਾ ਜੀ। ਇੱਥੇ ਬੈਠਾ ਟੌਰ ਨਾਲ। ਮੈਂਗੋ ਉਹਦੀ ਖੜੀ ਹੋ ਜਾਂਦੀ ਦੇਖ ਕੇ। ਚੱਕ ਓਏ, ਕਿੱਧਰ ਭੱਜਦੀਆਂ ਓਏ? ਗਲਤ ਪਾਸੇ, ਗਲਤ ਪਾਸੇ ਵਗ ਗਈ ਸੀ, ਗਲਤ ਪਾਸੇ ਵਗ ਗਈ ਸੀ ਜੀ ਸਾਡੀ ਮੈਂਗੋ। ਫਿਰ ਹੋਏ ਧਾਰ ਬਣੀ ਨੂੰ ਜੀ, ਧਾਰ ਕੱਢੀ, ਧਾਰ ਦਿੱਤੀ ਵੀ ਬੜਾ, ਹੁਣ ਲੱਤ ਜੀ ਹਿਲਦੀ ਜੀ ਸੀ, ਮੈਂ ਕਿਹਾ ਧਾਰ ਦੇ ਦਿੰਦੇ ਆ। ਧਾਰ ਦਿੱਤੀ। ਅੱਧੇ ਬੰਦੇ ਆ ਗੂਠੇ ਜੇ ਵਿੱਚ ਪਾ ਕੇ ਚੋਂਦੇ ਹੁੰਦੇ ਨੇ, ਮੈਂ ਤਾਂ ਗੁੱਟ ਐਂ ਵਿੱਚ ਪਾ ਕੇ ਨਹੀਂ ਚੋਈ ਜਾਂਦੀ, ਵੀ ਮੈਂ ਸਿੱਧੀ ਹੀ ਕੱਢਦਾ। ਜਿਹੜੀ ਗੱਲ ਆ, ਮਾਰਦਾ ਮਿੰਟਾਂ ਵੀ ਧਾਰ ਕੱਢਣ ਨੂੰ, ਐਂ ਨਹੀਂ ਪਰ ਐਂ ਵੀ ਸਿੱਧੀ ਐ, ਜਿਹੜੀ ਗੱਲ ਆ। ਹਾਂ, ਇਹਨਾਂ ਨੂੰ ਤਾਂ ਊਂ ਤਲ ਲਿਆ ਕਰੋ ਚਾਚੀ, ਜਿਹੜੀਆਂ ਊਂ ਖਾਣ ਜੇ ਨੂੰ ਨਹੀਂ ਹੁੰਦੀਆਂ। ਗੁੱਡ ਕੇ ਹਟਿਓ ਪੂਰੀ।
ਦਾਲ ਚ ਕੀ ਕਰਾਂਗੇ?
ਖੱਬਲ ਮੇਰੇ ਵੀ ਬਾਹਲਾ ਹੋਇਆ ਪਿਆ, ਮੈਂ ਵੀ ਕੁੱਟਦਾ ਜਾ ਕੇ, ਮੈਂ ਵੀ ਕੁੱਟਦਾ, ਮੇਰੇ ਵੀ ਹੋਇਆ ਪਿਆ ਖੱਬਲ।
ਅੱਛਾ, ਆ ਹੋ ਗਿਆ।
ਚਲੋ। ਚੱਲ ਵਧੀਆ, ਵਧੀਆ।
ਅੱਛਾ, ਤੋਰੀਆਂ ਦੋ ਹਾਂ ਲਾ ਦਿਆਂਗੇ। ਭਿੰਡੀਆਂ ਵੀ ਵਧੀਆ।
ਮੈਂ ਵੀ ਅੱਜ ਕੱਟ ਕੇ ਕਰੇਲਿਆਂ ਦੀਆਂ ਚਾੜ੍ਹ ਕੇ ਜੇ ਹਟਿਆ।
ਅੱਛਾ।
ਕੀ ਦਾਰੂ ਦਵਾਈ ਤੇ ਕੀ ਪਤਾ ਉਦੋਂ ਵੀ ਚੜ੍ਹ।
ਇਧਰਲੇ ਪਾਸੇ ਲਾਤਾ ਕਮਾਰਾ ਚਾਚਾ?
ਆ ਦੇਖ ਲਈ।
ਇੱਥੇ ਕਮਾਰਾ ਫਿਰ ਵਧੀਆ ਯਾਰ, ਵਧੀਆ।
ਰੁਕੂਗੀ।
ਹਾਂ ਹਾਂ, ਇੱਧਰ ਚੌਲੇ ਲਾ ਦੇ।
ਹਾਂ ਹਾਂ, ਉਹ ਪਹਿਲੇ ਸਾਈਡ ਤੇ ਵੀ ਲਾਤਾ ਕਮਾਰਾ।
ਬਸ ਠੀਕ ਆ। ਆਮ ਹੀ ਰਹੇ ਦੀ ਭੈਣ ਦੀ ਪੈ ਗਿਆ ਕਮਾਰਾ ਚੌਲੇ।
ਮੈਂ ਕਹਿੰਦਾ ਹੁੰਦਾ ਵੀ ਕਿਸੇ ਦੇ ਮੂੰਹ 'ਚ ਪਵੇ, ਐਂ ਨਹੀਂ ਕਹਿੰਦਾ ਹੁੰਦਾ ਵੀ ਐਂ ਹੋਵੇ।
ਹਾਂ ਓਏ ਵਧੀਆ ਫਿਰ ਯਾਰ, ਜੇ ਹੋਊ ਲੈ ਜੂ ਕੋਈ।
ਆ ਦੇਖ ਕੇ ਹਰੇਕ ਨੂੰ ਕਹਿਣਾ।
ਹਾਂ, ਮਿਰਚਾਂ ਦੇ।
ਕਿਸੇ ਨੂੰ ਵੀ ਕਹੋ, ਕੋਈ ਆਪਣਾ ਬੰਦਾ ਆਵੇ ਵੀ ਲੈ ਜਾਓ ਭਾਈ।
ਹਾਂ। ਕੀ? ਭਰੇ ਪਏ ਨੇ ਬੂਟੇ ਵੀ ਮਿਰਚਾਂ ਦੇ ਪੂਰੇ।
ਸਾਰਿਆਂ ਨੂੰ ਵਾਰਨਿੰਗ ਦਿੱਤੀ ਵੀ ਹੈ।
ਹਾਂ।
ਲਿਜਾਣਾ ਤਾਂ ਅਗਲੇ ਦੀ ਮਰਜ਼ੀ ਹੈ।
ਹਾਂ, ਚਟਣੀ।
ਕੋਈ ਨਹੀਂ ਕਹਿੰਦਾ ਨਹੀਂ ਅਗਲਾ ਇਹ।
ਚਟਣੀ ਨੂੰ ਲੈ ਜਾਓ ਕੋਈ, ਕੁਛ ਮਰਜ਼ੀ ਕਰੋ ਯਾਰ।
ਆ ਪ੍ਰਿਥੀ ਨੂੰ ਵੀ ਕਿਹਾ ਮੈਂ।
ਹਾਂ।
ਆ ਪ੍ਰਿਥੀ ਲੈ ਜਾ ਕਰ।
ਹਾਂ, ਠੀਕ ਆ ਗੱਲ। ਉਹ ਵਧੀਆ, ਵਧੀਆ, ਕਿਸੇ ਦੇ ਮੂੰਹ 'ਚ ਪੈਂਦਾ ਜ਼ਿਆਦਾ।
ਆ ਦੇਖ, ਤੈਨੂੰ ਤੇ ਕੱਖ ਨਹੀਂ ਗਏ।
ਹੋਰ ਕਹੇ।
ਸਾਰਿਆਂ ਨੂੰ ਕਹਤਾ ਵੀ ਲੈ ਵੰਡ ਕੇ ਖਾ।
ਹੋਰ ਕੱਖ। ਹਾਂ।
ਹਾਸਲ ਫੇਰ ਹੁੰਦੀ ਹੁੰਦੀ ਆ ਵੀਰੇ, ਹਨਾ?
ਹਾਂ।
ਆਏ ਨਾ ਕਹੇ ਵੀ ਮੇਰੇ ਉਹ ਹੈ।
ਨਾ ਨਾ, ਵਧੀਆ। ਹੋਰ ਕੱਖ ਤਾਂ ਹੀ ਕਹਿ ਹੈਗਾ ਹੀ, ਕਹਿੰਦਾ ਲੈ ਜਾ ਕਰ। ਉਹ ਫਿਰ ਮੈਨੂੰ ਚਾਚੇ ਕਹਿੰਨੇ ਕਹਤਾ, ਮੈਂ ਉਧਰੋਂ ਲਿਆਉਣ ਲੱਗਿਆ।
ਮੈਂ ਤੈਨੂੰ ਨਾ ਉਹ ਗੱਲ ਕਰਦੇ ਆ।
ਕੱਖ ਉਦਾਂ ਦੇ ਵੀ ਆਮ ਨੇ ਹੁਣ।
ਚੱਲ ਉਹ ਤਾਂ ਆਮ ਨੇ।
ਕੱਖ ਉਦੋਂ ਬਾਅਦ ਮੇਰੇ ਵੀ ਆਮ ਨੇ ਫਿਰ, ਤੇਰੇ ਵਾਲੀ ਗੱਲ ਆ।
ਹਾਂ, ਫਿਰ ਖਰਾਬ ਤਾਂ ਨਹੀਂ ਹੁੰਦਾ ਉਹ। ਚੱਲ ਹੱਕ ਤਾਂ ਹੁੰਦੀ ਹੈ ਜੇ ਕਦੇ ਹੋਣ ਨਾਲ, ਫਿਰ ਕਿੱਡੀ ਮਾੜੀ ਗੱਲ ਹੈ।
ਹੂੰ।
ਕੀ ਇੱਕ ਘੱਟ ਪਾ ਉਹ ਕਰਦੇ ਆ ਇਹ ਚੀਜ਼ ਆ।
ਹੂੰ। ਸਹੀ ਗੱਲ ਆ।
ਫਿਰ ਵਧੀਆ ਚੀਜ਼ ਹੁੰਦੀ ਆ ਜਦੋਂ ਆਪਾਂ ਐਂ ਅਗਲੇ ਦਾ ਵੀ ਹੱਕ ਕਹੀਏ ਵੀ ਆਪਲਾ ਸਭ ਨੂੰ ਦੇ ਵੀ ਹੈ।
ਹਾਂ। ਹੂੰ ਹੂੰ। ਸਹੀ ਗੱਲ ਆ।
ਤੇ ਹੁਣ ਆਹ ਮਿਰਚਾਂ ਦੇ ਬੂਟੇ ਨੇ ਵੀ ਕਿਸੇ ਨੂੰ ਚਟਣੀ ਹੈ, ਕੋਈ ਆਇਆ ਹੁੰਦਾ ਰਿਸ਼ਤੇਦਾਰ ਆਉਂਦਾ ਹਰੀਆਂ, ਕਿਤੇ ਕੋਈ ਪ੍ਰੋਗਰਾਮ ਹੈ, ਲੈ ਜਾਓ ਤੋੜ ਕੇ।
ਵਧੀਆ, ਹਰੇਕ ਨੂੰ ਹੋਵੇ। ਹਾਂ। ਉਹ ਨਾਲੇ ਚਾਚਾ ਮਿਲ ਤਾਂ ਜਾਂਦੀਆਂ ਨੇ ਯਾਰ, ਇਹੀ ਜਿਹੀ ਨਹੀਂ ਮਿਲਦੀ ਜਿਵੇਂ ਮੈਂ ਕਹਿਣਾ ਹੁਣ।
ਹਾਂ,
ਮਿਲ ਜਾਣਗੇ ਇਹੋ ਜਿਹੀਆਂ ਮਿਰਚਾਂ ਕੋਈ ਬਿਨਾਂ ਰੇਹ ਸਪਰੇਅ ਤੋਂ, ਦੇਖ ਐਸੀਆਂ ਨੇ। ਪਾਏ ਭਰੇ ਪਏ ਨੇ ਬੂਟੇ ਵੀ ਲੱਦੇ ਪਏ ਨੇ।
ਸਾਰਿਆਂ ਨੂੰ ਕਿਹਾ ਵੇ ਆਪਣਾ ਵੀ ਕਿਸੇ ਦੇ ਪ੍ਰੋਗਰਾਮ ਹੈ, ਹਰੀ ਮਿਰਚ ਲੈ ਜਾਣੀ ਹੈ,
ਹਾਂ, ਆਫਰ ਕਰੀ ਹੋਈ ਆ ਪੂਰੀ। ਪੂਰੀ ਆਫਰ, ਠੀਕ ਆ ਗੱਲ ਫਿਰ।
ਬੁੜੇ ਬਾੜੇ ਦਾ ਭੋਗ ਹੈ ਕਿਸੇ ਦਾ, ਆਏ ਤੱਕ ਕਿਹਾ ਵੇ ਕੀ ਕਿ ਨਹੀਂ?
ਕਿਵੇਂ ਮਰਜੀ। ਠੀਕ ਆ ਗੱਲ। ਠੀਕ ਆ ਗੱਲ ਨਾ ਫਿਰ, ਠੀਕ ਆ ਗੱਲ। ਕੋਈ ਕਹਿ ਸਕਦਾ, ਹਰੇਕ ਬੰਦਾ ਨਹੀਂ ਕਹਿ ਸਕਦਾ, ਫੇਰ ਉਹੀ ਗੱਲ ਆ ਜਾਂਦੀ ਆ।
ਹਾਂ, ਅਗਲਾ ਲੈ ਚਾਹੇ ਘਰੇ ਸਾੜ ਸੜੀ ਜਾਵੇ ਤਾਂ ਨਹੀਂ ਕਹਿੰਦਾ।
ਹੈ। ਹਾਂ ਹਾਂ।
ਹਾਕ ਮਾਰ ਕੇ ਕਹਿੰਦੇ ਆਪਾਂ ਅਗਲੇ ਜਿਹੜੀ ਹੈਗੀ ਆ ਚੀਜ਼, ਫਿਰ ਰੱਬ ਆਪੇ ਵਧੀਆ ਦਿੰਦਾ ਕਿ ਨਹੀਂ?
ਹੂੰ। ਹਾਂ ਹਾਂ ਹਾਂ, ਉਹ ਤਾਂ ਹੈਗਾ ਹੀ ਆ ਚਾਚਾ ਫਿਰ, ਨੀਤਾਂ ਨੂੰ ਮੁਰਾਦਾਂ।
ਫਿਰ ਆਪ ਤਾਂ ਫਿਰ ਢਿੱਡ ਹਰਾ ਅਗਲਾ ਹਰੇਕ ਹੀ ਰੱਬ ਭਰਦਾ। ਅੱਜ ਤਾਂ ਹੁਣ ਜਾਨਵਰਾਂ ਦਾ ਨਹੀਂ ਭਰਦਾ ਕੀ?
ਹਾਂ। ਹੋਰ ਸਹੀ ਗੱਲ ਆ, ਸਹੀ ਗੱਲ ਆ।
ਇੱਕ ਬੰਦਾ ਹੈ, ਇੱਕ ਬੰਦਾ ਹੀ ਨਹੀਂ ਖੜਦਾ ਮਨ ਤੇ, ਰੱਬ ਤਾਂ ਹਰੇਕ ਨੂੰ ਦਿੰਦਾ ਹੈ।
ਹਾਂ। ਹੋਰ ਆ। ਹੂੰ। ਸਹੀ
ਜਿਹਨੇ ਦੁਨੀਆ ਤੇ ਸਾਜਿਆ ਹੈ, ਉਹਨੂੰ ਸਭ ਕੁਝ ਦਿੱਤਾ ਹੈ।
ਹਾਂ ਵੀ ਹੈ ਚਾਚਾ, ਬਣਾ ਲਈ ਚੌਲਾਂ ਦੀ ਵੀ ਕਿੰਨੇ ਵਾਰੀ ਬਣਾ ਲਈ?
ਹੋਰ ਇਹ ਤਾਂ ਰੋਜ਼ ਵਾਂਗੂ ਚੋਲਾ ਹੀ ਲੈ ਜਾ ਕਰੋ, ਤੁਹਾਡੇ ਲੱਗੇ ਨਹੀਂ?
ਹੈ ਚੌਲੇ ਲੱਗੇ ਯਾਰ ਮੇਰੇ ਘੱਟ ਹਰੇ ਹੋਏ ਜੀ, ਮੈਂ ਮੰਨੇ ਤੋਂ ਬੀਜਾ ਲੈ ਕੇ ਬੀਜਤਾ, ਅੱਜ ਬੀਜਦਾ ਮੈਂ ਗਮਾਰਾ ਤੇ ਉਹ ਥੋੜਾ ਲੇਟ ਆ ਜਾਏਗੀ ਮੈਂ ਗਮਾਰਾ ਗਮੂਰਾ।
ਅੱਛਾ
ਹੋਣਗੇ ਜਗਦੇਵ ਕੇ ਵੀ।
ਹੈ?
ਜਗਦੇਵ ਕੇ ਵੀ ਮੈਂ ਤਾਂ ਉਹਨਾਂ ਦੇ ਲਈਆਂ ਚਾਰ ਕੁ ਤਾਂ।
ਕਿਵੇਂ?
ਪ੍ਰੀਤ ਪ੍ਰੀਤ ਦੇਖ ਕਰੇਲਾ ਉਹ ਇੱਕ ਵੇਲ ਦੇਖੋ।
ਉਹ ਮੈਂ ਤੋਂ ਲਾ ਕੇ ਬੀਜ ਤੇ ਯਾਰ, ਉਹ ਹੋਏ ਨਹੀਂ। ਸਹੀ ਗੱਲ ਆ। ਕਰੇਲਿਆਂ ਨੂੰ ਮੈਂ ਵੀ ਅੱਜ ਕੱਢ ਕੇ ਆਇਆ ਰੱਸੀ ਜੀ ਝਾੜੂ ਤੇ।
ਅੱਜ ਨਾ ਇਹਨੂੰ ਹੁਣ ਇੱਥੇ ਤੋਂ ਲਿਆ ਕੇ ਉਹ ਕਰਦਾ ਮੂੜੀਆਂ ਸਾਰੀਆਂ ਨਿਆ ਨਿਆ ਚੜਾਉਂ ਤਾਂ
ਮੂੜੀ ਕੱਟਦੇ ਹਨਾ। ਆ ਤੋਰੀਆਂ ਟੰਬੇ ਕੱਟਦੀ, ਪਤਾ ਚਾਚਾ ਕੀ ਕਰੀ ਇਹਦੇ ਤਾਂ ਤੈਨੂੰ ਮੈਂ ਗੱਲ ਦੱਸਦਾ, ਤੋਰੀਆਂ ਦੇ ਤਾਂ ਇੱਕ ਬਾਂਸ ਬੋਕੀ ਨਾਲ ਇੱਕ ਟੰਬਾ ਇੱਥੇ ਕੱਟਦੀ, ਇੱਕ ਕੱਟਦੀ ਇੱਧਰ, ਠੀਕ ਆ, ਉੱਤੇ ਫੇਰਦੀ ਤਾਂ ਰੱਸੀਆਂ।
ਜਾ ਬੇ ਪ੍ਰੀਤ ਤੂੰ ਕੰਮੇ ਕਰ ਰੱਸੀਆਂ ਰੱਸੀਆਂ ਫੇਰਦੀ ਆ।
ਹਾਂ ਜਾਂ ਤਾਂ ਬਸ ਫੇਰ ਦੇਖੀ ਤੂੰ, ਤੈਨੂੰ ਤੋਰੀਆਂ ਮੁੱਕਣੀਆਂ ਨਹੀਂ ਹੋਏ ਤੂੰ।
ਹਾਂ, ਫੇਰ ਨਹੀਂ ਨਹੀਂ, ਹਾਂ
ਰੱਸੀ ਭਾਜੀ।
ਹਾਂ।
ਹਾਂ, ਇਹੀ ਕਰਦਾ।
ਉਹ ਭੋਲੇ ਚਾਚੇ ਦੀਆਂ ਚਾੜੀਆਂ ਨੇ, ਮੇਰਾ ਆਹ ਇੰਨਾ ਤੋਰੀ ਖਾਨਾ ਲੱਗਦਾ ਪਾਲਾ ਤੋਰੀ।
ਹਾਂ, ਉਹਦੀਆਂ ਬਹੁਤ ਚੜੀਆਂ ਨੇ।
ਤੋਰੀ ਖਾਨਾ।
ਹਾਂ
ਆਹੀ ਕਰਦਾ ਤੇ ਦੋ ਟੰਬੇ ਧਰ ਨੂੰ ਲੰਬੇ ਹਨਾ, ਛੋਟੀਆਂ ਜਿਹੀਆਂ
ਹਾਂ ਹਾਂ।
ਇੱਕ ਉਧਰ ਕੱਢ ਦੇ,
ਪਾ ਦੇ।
ਇੱਕ ਉੱਥੇ ਕੱਟਦੀ ਬਸ, ਇੱਕ ਉੱਥੇ।
ਰੱਸੀਆਂ ਬੰਨੀ।
ਹਾਂ, ਰੱਸੀਆਂ ਬੰਨ ਦਿਆਂਗੇ ਦੋ।
ਹਾਂ
ਇੰਨੇ ਟੰਬਿਆਂ ਤੋਂ ਕੀ
ਹਾਂ,
ਹਾਂ।
ਕਰਾਉਣਾ ਤੂੰ, ਰੱਸੀਆਂ ਬੰਨ।
ਨਾ ਇੰਨੇ ਟੰਬੇ ਕਿੱਥੇ, ਦੋ ਗੱਡੀ ਬਸ ਉੱਧਰ ਕੱਢ ਰਹੀ, ਇੱਕ ਉੱਧਰ ਗੱਡੀ।
ਰੱਸੀ ਪਾ ਦਿੰਦੇ ਆ।
ਹੂੰ।
ਗੱਲ ਤੇਰੀ ਲੱਖ ਰੁਪਏ ਦੇ, ਉਹਦੇ ਉੱਤੇ ਆਪੇ ਚੜਨਗੀਆਂ।
ਸਹੀ ਗੱਲ ਆ, ਗੁੱਟ ਕੱਟ ਦਿੱਤੀ ਤਾਂ ਗੱਲ ਬਣਾਤੀ।
ਸਪਰੇਅ ਕਰਨ ਵਾਲੀ ਆ, ਖਾ ਗਏ।
ਆ ਵੀ ਗੁੜਦਾ ਹੁਣ ਖਾਲੀ, ਆ ਵੀ ਖਾਲੀ ਗੁੜ ਦੇਣੀ।
ਹੂੰ।
ਆਹ ਦੇ ਸਪਰੇਅ ਕਰਨ ਵਾਲੀ ਆ।
ਨਹੀਂ, ਸਪਰੇਅ ਤਾਂ ਫਿਰ ਆਪਣੀ ਦਵਾਈ ਖਰਾਬ ਕਰੂ, ਫਿਰ ਖਾਣ ਦਾ ਕੀ ਫਾਇਦਾ ਕਿ ਨਹੀਂ?
ਵਧੀਆ ਵਧੀਆ। ਹੂੰ।
ਸਪਰੇਅ ਤੋਂ ਬਿਨਾਂ ਰੱਖ ਦੇ ਪ੍ਰੀਤ
ਆਹ ਦੇ,
ਆਰਗੈਨਿਕ।
ਹੈ।
ਮੈਂ ਨਹੀਂ ਕਰਦਾ, ਮੈਂ ਜਮਾ ਤਾਈਓ ਨਹੀਂ ਕਰਦਾ ਫਿਰ ਸਪਰੇਆਂ ਵਾਲੀ ਤਾਂ
ਹੋਰ ਫਿਰ ਸਪਰੇਅ ਤੋਂ ਆਪੀ
ਆਹ ਦੇ ਖਾਦੇ ਗਏ।
ਪਿੰਡੋਂ ਵੀ ਮਿਲੇ।
ਆਪੀ ਦੁਕਾਨ ਨੂੰ ਖਾਂਦੇ ਆ, ਕੁਝ ਨਹੀਂ,
ਕੁਛ ਨਹੀਂ ਹੁੰਦਾ ਚਾਚੀ।
ਚਲ।
ਐਂ ਕੁਝ ਨਹੀਂ ਹੁੰਦਾ, ਆਪਣੇ ਜੋਗਰੇ ਤਾਂ ਲਈ ਜਾਂਦੇ ਨੇ।
ਹਾਂ।
ਆਹ ਦੇਖੋ ਬਤਾਊਂ ਵੀ ਵਧੀਆ ਚੱਲੇ ਪਏ ਪੰਜ ਸੱਤ ਬੂਟੇ।
ਉਹਦੇ ਜਾਨਵਰ ਕੀ ਸੋਹਣਾ ਫਿਰਦਾ, ਜਾਨਵਰ ਕੀ ਸੋਹਣਾ।
ਹੋਰ ਸਹੀ ਗੱਲ।
ਚੁੰਝ ਜੀ ਵਾਲਾ।
ਹਾਂ, ਫੇਰ ਕਿੰਨਾ ਸੋਹਣਾ ਹੈ। ਉਹ ਗਾਹਾਂ ਜੇ ਹੋ ਕੇ ਲੈ ਗਿਆ ਜੀ ਹੈ, ਚੱਕ ਲੈ।
ਨਾ ਚੱਕ ਲਿਆ ਉੱਥੋਂ ਜੂਮ, ਉਹਦੀ ਚੱਕ ਲੈਣਾ ਜੂਮ ਕੋ ਖਾਸੀ ਹੋ ਜਾਂਦੀ ਨਾ।
ਅੱਛਾ।
ਆ ਵੀ ਬੰਨਤੀ ਮਿੱਤਰੋ ਆਪਾਂ। ਹਾਂ, ਉਧਰ ਕਿੱਲ ਕੱਢ ਕੇ ਇਧਰ ਪਾਈਪ ਕੱਢਤੀ ਸੀ, ਨਾਲ ਬੰਨਤੀ ਰੱਸੀ। ਆ ਕਰੇਲਿਆਂ ਦੀਆਂ ਵੇਲਾਂ ਲਮਕਾ ਕੇ ਥੱਲੇ ਤੇ ਚੜਾਂਗੇ, ਇੱਕ ਹੋਰ ਬੰਨ ਦਾਂਗੇ, ਫੇਰ ਬਣੂ ਗੱਲ। ਆ ਵੀ ਕੁੱਟਤਾ ਜੀ, ਦੇਖੋ ਠੀਕ ਹੈ। ਇੱਥੇ ਵੀ ਗਮਾਰਾ ਲਾਵਾਂਗੇ ਹੁਣ ਲੇਟ ਵਾਲਾ। ਮਿੱਤਰੋ ਆਪਾਂ ਪਰਸ ਜਿਹਾ ਫੜਨਾ, ਪਰਸ ਜਿਹਾ ਤੇ ਆ ਗਿਆ ਸੀ ਆਪਣਾ। ਉਹ ਬਾਈ ਕਹਿੰਦਾ ਡਾਕੂਮੈਂਟ ਤਾਂ ਹੈਗੇ ਨੇ ਵਿੱਚ, ਪੈਸੇ ਨਹੀਂ। ਮੈਂ ਕਿਹਾ ਚਲੋ ਜੀ ਧੰਨਵਾਦ ਤੁਹਾਡਾ, ਡਾਕੂਮੈਂਟ ਤਾਂ ਹੈਗੇ ਨੇ ਨਾ। ਆ ਗਏ ਬਾਈ ਧਨੌਲੇ।
ਫਿਰ ਚੱਕਿਆ ਜੀ
ਬੈਠ
ਕਰਨ ਨੂੰ।
ਨਹੀਂ ਕਰਦਾ
ਸਬੀਲ ਤੇ ਪਾਣੀ ਪੀਤਾ ਫਿਰ। ਕਿਵੇਂ ਆ ਸਬੀਲ ਦਾ?
ਮੈਂ ਨਾ।
ਨੂੰ ਚੱਕ ਲਿਆ ਬਾਈ ਨਾਲ ਹੀ ਆਪਾਂ। ਹੁਣ ਆਪਾਂ ਆਏ ਆ ਪਰਸ ਜਿਹਾ ਫੜਨ ਇੱਥੇ। ਕਰਮ ਨੂੰ ਖਵਾਵਾਂ ਪਿਆਵਾਂਗੇ ਵੀ ਕੁਛ। ਕੀ ਖਾਊਗਾ?
ਕੀ ਖਾਣਾ ਓਏ?
ਹਾਂ, ਸਮਾਈਲੀ ਵੀ ਕਰਦਾ ਜੀ, ਖੁਸ਼ ਹੋ ਗਿਆ। ਆ ਗਿਆ ਬਠਿੰਡਾ ਟੀ ਪੁਆਇੰਟ ਬਾਈ, ਇੱਧਰ ਹੀ ਆ, ਇੱਧਰ ਮਿਲਿਆ ਆਪਣਾ ਪਰਸ। ਦਿਖਾਉਂਦੇ ਆ ਤੁਹਾਨੂੰ ਕਿਹੜੇ ਬੰਦੇ ਨੂੰ ਮਿਲਿਆ। ਆ ਗਏ ਡੋਲਟ ਕੋਠੇ ਬਾਈ, ਉੱਥੋਂ ਪੁੱਛਾਂਗੇ ਕਿਸੇ ਤੋਂ, ਅਜਾਇਬ ਸਿੰਘ ਘਰ ਆ, ਗੁਰੂ ਘਰ ਆ।
ਠੀਕ ਹੈ ਜੀ।
ਠੀਕ ਹੈ ਜੀ। ਇੱਥੋਂ ਮੁੜ ਗਏ ਜਲਾਲ ਕੇ ਕੋਠਿਆਂ 'ਚ ਜੀ ਅਜਾਇਬ ਸਿੰਘ।
ਆਪਾਂ ਡਾਲਟ ਕੇ ਲੱਭੀ ਜਾਂਦੇ ਸੀਗੇ।
ਆਪਾਂ ਗਲਤ ਲੱਭਦੇ ਸੀ ਨਾ, ਕਰਮਨ ਨੇ ਦੱਸਿਆ ਸਾਨੂੰ ਸਹੀ। ਕਰਮਨ ਨੂੰ ਸਾਰਾ ਪਤਾ ਸੀ, ਪਰ ਕਰਮਨ ਨੇ ਜਾਣ ਬੁੱਝ ਕੇ ਨਹੀਂ ਸਾਨੂੰ ਦੱਸਿਆ ਕਿਉਂਕਿ
ਆਹ ਅੰਕਲ ਨੇ ਦਿੱਤਾ ਜੀ ਸਾਨੂੰ ਸਾਡਾ ਪਰਸ, ਆਹ ਅੰਕਲ ਨੂੰ ਮਿਲਿਆ ਸੀ।
ਕੱਢ ਲਈ। ਮਿੱਤਰੋ ਮਿਲ ਗਿਆ ਮਿੱਤਰੋ ਪਰਸ ਆਪਣਾ, ਪੈਸੇ ਨਹੀਂ ਮਿਲੇ ਬਾਕੀ। ਚੱਲ ਕਾਗਜ਼ ਪੱਤਰ, ਪੈਨ ਪੂਨ ਕਾਰਡ ਆ, ਲੱਲਾ ਖੱਖਾ ਆਇਆ ਵੀ ਕਿੱਥੇ ਆ ਉਹ ਪਹੁੰਚਿਆ ਹਨਾ,
ਹਾਂ,
ਪਹੁੰਚਿਆ ਵੀ ਦੇਖੋ ਬਾਈ ਕਿੱਥੇ ਆ।
ਘੱਟੋ ਘੱਟ ਨਹੀਂ ਤਾਂ ਮੈਂ ਕਹਿਣਾ ਦੋਨੇ ਮਿਕਸ ਕਰਾਉਣੀਆਂ ਕਿ ਸਟ੍ਰਾਬੇਰੀ ਦੇ ਉਹ ਅਲੱਗ ਅਲੱਗ ਕਰਾਉਣੀ ਆ?
ਕੋਠੇ ਚਲਾ ਲੱਗੇ। ਕਿਹੜੀ ਖਾਏਗਾ ਕਰਮਨ?
ਮੈਂ ਵਨੀਲਾ ਦੋਨੇ ਮਿਕਸ ਕਰਾ ਲਾ। ਕੱਲੀ ਸਟ੍ਰਾਬੇਰੀ, ਕੱਲੀ ਸਟ੍ਰਾਬੇਰੀ ਪਾ।
ਇਹ ਦੱਸੀ ਕਿਵੇਂ ਟੇਸਟੀ ਹੈ?
ਹਰਮਨ, ਕੁਲਫੀ ਕਿਵੇਂ ਸੀਗੀ? ਕਿਵੇਂ? ਉੱਚੀ ਬੋਲ।
ਵਧੀਆ ਸੀ।
ਪੂਰੀ ਘੈਂਟ ਸੀ। ਚਾ ਹੋਰ ਵੀ ਹੋਰ ਖਾਣੀ ਆ?
ਹੋਰ ਵੀ ਖਵਾ ਦਾਂਗੇ, ਚੱਲ ਸਾਹਿਬ ਫੇਰ ਖਵਾ ਦੂੰ ਮੈਂ ਤਾਂ।
ਯਾਰ ਇੰਨੇ ਦਿਨ ਟਾਈਮ ਦਾ ਫਿਰਦਾ ਆਪਣੇ ਨਾਲ, ਕੁਲਫੀ ਦਾ ਬਣਦੀ ਆ ਨਾ ਇਹਦੀ ਹੋਰ ਹੈ।
ਕੁਲਫੀ ਦਾ ਬਣਦੀ ਹੈ, ਇਹਦਾ ਗੱਲ ਹੈ ਇਹਦਾ ਹੈ।
ਇਹ ਐਡੀ ਦੂਰ ਆਪਣਾ ਪਰਸ ਵੀ ਲਵਾਦਾ।
ਹਾਂ, ਪਰਸ ਵੀ ਦਵਾ ਕੇ ਲਿਆ, ਪਰ ਇਹਨੇ ਦੱਸਿਆ ਨਹੀਂ ਬਾਈ ਯਾਰ, ਇਹਨੇ ਦੱਸਿਆ ਨਹੀਂ ਆਪਾਂ ਨੂੰ ਕਿਹਦਾ ਉਧਰ ਦਾ ਮੋਟਰ ਹੈਗਾ, ਇਹ ਦੱਸਿਆ ਨਹੀਂ।
ਹਾਂ ਹਾਂ ਹੋਰ
ਇਹ ਹਰਾਮੀ ਹੈ ਕਰਮਨ ਆਪਣਾ ਮੁੰਡਾ ਬੰਦਾ।
ਹਾਂ
ਆ ਗਈ ਆਪਣੀ ਦੁਕਾਨ, ਕੰਮ ਚੱਲਦਾ ਹੋਇਆ ਦੁਕਾਨ ਦਾ।
ਦੁਕਾਨ ਦੀ ਪਾ ਦਾ ਸੀ ਗੱਲ ਸਪੈਸ਼ਲ।
ਸਪੈਸ਼ਲ ਪਾਈ ਆ। ਹਾਂ ਨਾ, ਪਰ ਆ ਕਿੱਧਰੋਂ ਆ ਗਿਆ?
ਓਏ ਆਹ ਟੁੱਟੇ ਹੈਗੇ ਨੇ ਤੇਰੇ ਕੋਲ 40 ਰੁਪਏ?
ਨਾ, ਟੁੱਟੇ ਨਹੀਂ ਹੈਗੇ। 200 ਦਾ ਆ।
ਕਿ 50 ਹੈਗੇ ਨੇ?
ਚੰਗਾ ਬਾਈ, ਮਿਲਦੇ ਆ ਜ਼ਰੂਰ।
ਚੱਲ ਠੀਕ ਆ, ਚੰਗਾ ਮਾਰ ਲਈ ਗੇੜਾ। ਚੱਲ ਬਹਿ ਜਾ ਕਰ ਮਨ। ਓਕੇ ਚੱਕੋ ਉਥੋਂ ਖਾ ਆਈਸਕ੍ਰੀਮ, ਹੋਰ ਖਵਾਉਣਾ ਤੈਨੂੰ। ਕਿਵੇਂ ਆ ਵਨੀਲਾ ਵਧੀਆ ਕਿ ਪਹਿਲਾਂ ਵਾਲੀ ਵਧੀਆ ਸੀ?
ਜੰਨੇ ਵਧੀਆ।
ਹਾਂ ਮਿਕਸ ਆ ਮੇਰੇ ਵਾਲੀ। ਚੱਲੇ ਆ ਵੀਰੇ ਆਪਾਂ ਬਰਨਾਲੇ, ਆਪਣਾ ਯਾਰ ਦੋਸਤ ਆ ਸੁੱਖੀ, ਉਹਦੇ ਘਰੇ ਚੱਲੇ ਆ। ਠੀਕ ਆ ਨਾ, ਉਹਦੇ ਇੰਟਰਵਿਊ ਜਿਹਾ ਮਾੜਾ ਜਿਹਾ। ਪੱਗ ਸੈੱਟ ਬੰਨੀ ਗਈ। ਹਾਂ ਠੀਕ ਹੈ, ਇਹੀ ਸਟਾਈਲ ਆਪਣਾ ਜੀ।
ਲੋ ਵੀ ਮਿੱਤਰੋ, ਫੇਰ ਹੋ ਗਏ ਇਕੱਠੇ ਬਾਈ ਪ੍ਰੀਤ ਨਾਲ, ਚੱਲੇ ਬਰਨਾਲੇ। ਇੰਟਰਵਿਊ ਆ ਬਾਈ ਨਾਲ, ਆਪਣਾ ਯਾਰ ਮਿੱਤਰ ਆ ਕੋਈ ਪੁਰਾਣਾ ਬਾਈ ਦਾ, ਉਹਨੇ ਇੰਟਰਵਿਊ ਤੇ ਗੱਲ ਕਰਨੀ ਹੈ ਕੋਈ ਮੁੱਦੇ ਤੇ। ਬਾਕੀ ਤੁਹਾਨੂੰ ਬਰਨਾਲੇ ਜਾ ਕੇ ਦੱਸਦੇ ਆ ਕੀ ਗੱਲਬਾਤ ਹੈ।
ਜਿਹੜਾ ਪ੍ਰਬੰਧਕੀ ਕੰਪਲੈਕਸ ਬਰਨਾਲਾ, ਇੱਧਰ ਨੂੰ ਮੋੜੀਏ ਯਾਰ ਇੱਥੋਂ ਵੀ ਪੈ ਗਿਆ ਆ ਜੀ। ਸੁੱਖੀ ਦਾ ਘਰ ਜਮਾ ਸਾਹਮਣੇ, ਇੱਧਰ ਹੀ ਲਾ ਦੇ। ਹਾਂ ਹਾਂ ਹਾਂ, ਪੂਰਾ ਬਣਾਈ ਬੈਠੇ ਨੇ ਇਹਦਾ ਪ੍ਰੋਗਰਾਮ, ਨੈਟ ਨੁੱਟ ਪੂਰਾ। ਵਾਲੀਬਾਲ ਖੇਡਦੇ ਹੁੰਦੇ ਨੇ ਬਾਈ, ਕੀ ਖੇਡਦੇ ਨੇ? ਪੂਰੀ ਲਾਈਟਾਂ ਲੂਟਾਂ ਜੀਆਂ। ਚੱਲ ਹੁਣ ਕਰਕੇ ਆਉਣਾ, ਰਿਵੀਜ਼ਨ ਕਰਕੇ ਆਉਣਾ ਸੁੱਖੀ।
ਨਾ ਨਾ ਨਾ, ਮੈਂ ਸ਼ੁਰੂ ਕਰਾਉਣਾ ਉਹਦੇ ਤੋਂ।
ਚੱਲ ਫੇਰ ਕਰਾ, ਚੱਲ ਅਸੀਂ ਵੀ ਕਰਦੇ ਆਂ।
ਬਸ ਠੀਕ ਹੈ ਫਿਰ।
ਠੀਕ ਆ,
ਅੱਜ ਮਾਨ ਆਪਾਂ ਸਾਰਾ ਕੁਝ ਜ਼ਿੰਦਗੀ ਦਾ ਦੱਸ ਦੇਣਾ, ਠੀਕ ਆ?
ਮੂਹਰੇ ਧਰ ਦੇਣਾ ਦਰਸ਼ਕਾਂ ਦੇ ਵੀ ਆਏ ਆ ਕਹਾਣੀ। ਪੜ੍ਹ ਲੈ ਸ਼ੇਰਾ, ਤੇਰੇ ਕੰਮ ਆਉਣਗੀਆਂ ਇਹ ਗੱਲਾਂ।
I know you are understand.
ਬੁੱਕਾਂ ਦਾ ਵੀ ਫਿਰ ਪੂਰਾ ਸ਼ੌਂਕ ਰੱਖਦਾ ਹੈ ਸੁੱਖੀ।
ਹੋਰ ਹੋਰ
ਠੀਕ ਆ ਯਾਰ, ਪੜ੍ਹਨੀਆਂ ਚਾਹੀਦੀਆਂ ਨੇ। ਮੈਂ ਵੀ ਇਹ ਪਾਲ ਰਿਹਾ ਸ਼ੌਂਕ, ਬਣੂ ਤਾਂ ਹੌਲੀ ਹੌਲੀ, ਤੈਨੂੰ ਪਤਾ ਫਿਰ ਹੈ ਟਾਈਮ ਲੱਗਦਾ।
ਟਾਈਮ ਲੱਗਦਾ, ਛੱਡੇ ਨੂੰ ਬਹੁਤ ਟਾਈਮ ਹੋ ਗਿਆ।
ਹੋਰ ਤੂੰ ਤਾਂ ਪੜ੍ਹਦਾ ਰਿਹਾ ਨਾ, ਤੂੰ ਤਾਂ ਛੱਡਿਆ ਹੀ ਨਹੀਂ ਪੜ੍ਹਨ ਦਾ ਸ਼ੌਂਕ ਆ, ਕੀੜਾ ਛੱਡਤਾ ਹੀ ਵੇਦੀ।
ਹੌਲੀ ਹੌਲੀ। ਨਹੀਂ ਛੱਡਤਾ ਸੀ, ਦੁਬਾਰੇ ਲੱਗ।
ਵਾ ਵਧੀਆ ਯਾਰ, ਸੋਹਣਾ। ਠੀਕ ਆ ਗੱਲ ਯਾਰ, ਚਾਹੀਦਾ। ਮੈਂ ਵੀ ਆਪਦੀਆਂ ਜਿਵੇਂ ਕਹਿਣਾ ਹੁੰਦਾ ਯਾਰ, ਚੰਗੀਆਂ ਆਦਤਾਂ ਪਾਓ। ਮੈਂ ਹੁਣ ਮੈਨੂੰ ਐਂ ਹੁੰਦਾ ਵੀ ਹੋਰ ਚੰਗਾ, ਹੋਰ ਕੁਝ ਕਰਿਆ ਜਾਵੇ, ਹੋਰ ਕੁਝ ਕਰਿਆ ਜਾਵੇ ਥੋੜ੍ਹਾ ਜਿਹਾ।
ਯਾਰ ਸਭ ਤੋਂ ਜਿਹੜੀ ਵਧੀਆ ਚੀਜ਼ ਹੈ ਨਾ, ਤੁਹਾਡੀ ਨੌਲੇਜ ਹੈ।
ਹੂੰ
ਸਾਰਾ ਕੁਝ ਤੁਹਾਡੇ ਤੋਂ ਜਾ ਸਕਦਾ, ਇੱਕ ਨੌਲੇਜ ਹੈ ਜਿਹੜੀ ਕੋਈ ਵੀ ਤੁਹਾਡੀ ਨਹੀਂ ਲੈ ਕੇ ਜਾ ਸਕਦਾ।
ਹਾਂ ਹੂੰ ਹਾਂ ਸੁੱਖੀ, ਹੁਣ ਸੁਨੇਹਾ ਦੇ ਆਪਣੇ ਦਰਸ਼ਕਾਂ ਨੂੰ ਕੋਈ।
ਪਹਿਲਾਂ ਤਾਂ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਂ ਤੇ ਮਾਨ ਨੇ ਬਲੌਗ ਬਣਾਇਆ। ਬਲੌਗ ਨਹੀਂ ਕਹਿ ਸਕਦੇ, ਅਸੀਂ ਤਾਂ ਆਪਣੀ ਪੂਰੀ ਲਾਈਫ ਦਾ ਦੱਸਿਆ ਸਿਸਟਮ ਵੀ ਅਸੀਂ ਕਿੱਦਾਂ ਰਹੇ, ਕਿੱਦਾਂ ਬੰਦਾ ਨਸ਼ੇ 'ਚ ਜਾਂਦਾ।
ਹਾਂ
ਯਾਰ ਇਹ ਕੋਹੜ ਕੱਢੋ, ਇਹ ਹੌਲੀ ਹੌਲੀ ਮੈਨੂੰ ਪਤਾ ਨਿਕਲ ਵੀ ਜਾਣਾ।
ਹਾਂ, ਸਹੀ ਗੱਲ ਹੈ।
ਜਿਹੜੀ ਚੀਜ਼ ਪਿੱਛੇ ਪੰਜਾਬੀ ਲੱਗ ਜਾਂਦੇ ਆ ਫਿਰ ਕਰ ਹੀ ਦਿੰਦੇ ਆ ਉਹ ਚੀਜ਼ ਨੂੰ, ਹਨਾ।
ਹਾਂ ਹਾਂ, ਸਹੀ ਗੱਲ ਆ।
ਤੇ ਇਹ ਕੋਹੜ ਆਪਾਂ ਹੌਲੀ ਹੌਲੀ ਅਸੀਂ ਵੀ ਉਪਰਾਲਾ ਕਰ ਰਹੇ ਹਾਂ ਛੋਟਾ ਜਿਹਾ, ਸਾਡੇ ਵੀਰ ਭਰਾ ਹੋਰ ਕਰਨਗੇ, ਉਸ ਤੋਂ ਵੱਡਾ ਕਰਨਗੇ, ਤੇ ਹੌਲੀ ਹੌਲੀ ਆਪਾਂ ਇਹ ਕੋਹੜ ਕੱਢ ਦੇਣਾ।
ਹੂੰ ਹੂੰ ਹੂੰ
ਆਪਾਂ ਇੱਥੇ ਹੀ ਆ, ਕਿਤੇ ਨਹੀਂ ਜਾਣਾ, ਇਹ ਚੀਜ਼ ਬਾਹਰ ਕੱਢ ਦੇਣੀ ਆ ਬਸ।
ਹਾਂ ਹਾਂ ਹਾਂ, ਨਿਕਲੋ ਬਸ ਇਹ। ਹਾਂ
ਜਿੱਦਾਂ ਹੁਣ ਕਹਿੰਦੇ ਆ ਨਾ, ਮਾਂ ਪਿਓ ਤੋਂ ਸੁਣਦੇ ਆ, ਉਹ ਕਹਿੰਦੇ ਹੁੰਦੇ ਆ ਵੀ ਜਵਾਕ ਨੂੰ ਬਾਹਰ ਕੱਢ ਦੋ, ਇੱਥੇ ਨਸ਼ੇ ਤੇ ਲੱਗ ਜੂ, ਠੀਕ ਆ।
ਹਾਂ, ਆਪਾਂ
ਇਹ ਨਸ਼ਾ ਬਾਹਰ ਕੱਢਣਾ, ਜਵਾਕ ਨਹੀਂ ਬਾਹਰ ਕੱਢਣਾ, ਹਨਾ।
ਠੀਕ ਆ। ਕਿਆ ਬਾਤ ਆ ਯਾਰ, ਇਹ ਸੁਨੇਹਾ ਸਾਰਿਆਂ ਤੋਂ ਹੀ ਵਧੀਆ ਵੀ ਜਵਾਨੀ ਬਚਾਓ।
ਬਿਲਕੁਲ
ਚੰਗਾ ਯਾਰ, ਆ ਜੀ, ਤੈਨੂੰ ਤਾਂ ਪਤਾ ਵਾ।
ਪੱਕਾ ਹੂੰ, ਅਗਲੇ ਹਫਤੇ ਚੱਕਰ ਮਾਰਦਾ।
ਹਾਂ, ਉਧਰੋਂ ਲੰਘਦਾ ਕਰਦਾ ਮਾਰਿਆ ਕਰ ਗੇੜਾ। ਚੰਗਾ ਵੀਰੇ।
ਇਹ ਉਸਤਾਦ ਨੂੰ ਆਪਾਂ ਅਗਲੀ ਵਾਰੀ ਜਦੋਂ ਮਿਲਣਾ ਉਦੋਂ ਥੋੜੀ ਜਿਹੀ ਡੋਜ਼ ਘੱਟ, ਫਿਰ ਉਦੋਂ ਬਾਅਦ ਜਮਾਂ ਬਾਹਰ, ਠੀਕ ਹੈ।
ਹਾਂ ਹਾਂ ਹਾਂ, ਆਈਂ ਕਿਹਾ ਇਹਨੂੰ, ਆਪਣੀ ਕੋਸ਼ਿਸ਼ ਹੈ ਬਸ, ਕਾਇਦਾ ਵਿੱਚ ਜਮਾ ਪੂਰਾ ਲਾਇਆ ਹੋਇਆ ਆਪਣਾ।
ਜਮਾ ਤੁਹਾਡੇ ਨਾਲ ਪ੍ਰੋਮਿਸ ਆ। ਪ੍ਰੋਮਿਸ ਕੀਤਾ ਬਾਈ ਨੇ, ਹਨਾ। ਠੀਕ, ਮਾਨ ਲਾ ਦੇ ਤੇ ਜ਼ੋਰ ਬਸ ਬਾਈ, ਠੀਕ ਹੈ।
ਹਾਂ, ਚੰਗਾ ਯਾਰ, ਓਕੇ ਜੀ,
ਜਿਉਂਦੇ ਰਹੋ। ਓਕੇ ਓਕੇ ਮਾਨ, ਬਾਏ।
ਬਾਏ ਬਾਏ। ਹਨੇਰਾ ਹੋ ਗਿਆ ਸੀ ਮਿੱਤਰੋ, ਬਰਨਾਲੇ ਸਾਨੂੰ ਖਾਣ ਪੀਣ ਲੱਗੇ ਫਿਰ ਉੱਥੇ, ਤਾਂ ਕਰਕੇ ਟਾਈਮ ਲੱਗ ਗਿਆ। ਧਨੌਲੇ ਦਾ ਵੀ ਬਾਜ਼ਾਰ ਮਿੱਤਰੋ ਲਗਭਗ ਬੰਦ ਹੀ ਹੋ ਚੁੱਕਿਆ, ਕੱਲਿਆ ਗੋਲ ਗੱਪਿਆਂ ਵਾਲੇ ਰਹਿ ਗਏ ਜਾਂ ਜਮਾਂ ਹੀ ਬੰਦ ਹੈ।
ਚੰਗਾ ਵੀ ਮਿੱਤਰੋ, ਗੁੱਡ ਨਾਈਟ, ਫਿਰ ਮਿਲਦੇ ਹਾਂ ਅਗਲੇ ਵਲੌਗ 'ਚ।
ਆਪਾਂ ਹੀ ਆ ਇਕੱਲੇ ਕੱਲ੍ਹ ਨੂੰ ਮਿਲਣਾ ਆਪਾਂ।